ਬਹੁਤ ਬਾਬੇ ਨੇ ਕਿਰਪਾ ਕੀਤੀ ਆ, ਧਰ ਧਰ ਹੀ ਭੁੱਲਦੇ ਆ।
ਅੱਛਾ ਅੱਛਾ।
ਹਾਂ, ਸੱਤ ਜੀ ਕੈਨੇਡਾ ਬੈਠੇ ਆ।
ਜੋ ਮੰਗਦੇ ਹੁੰਦਾ ਪੂਰਾ ਜੀ?
ਵਾਧੂ ਵਾਧੂ, ਵੱਧ ਹੀ ਦਿੰਦੇ ਆ ਮੰਗੇ ਤੋਂ ਵੀ ਜੀ।
ਮੰਗੇ ਤੋਂ ਵੱਧ ਹੀ ਦਿੰਦੇ
ਵੱਧ ਹੀ ਦਿੰਦੇ ਆ, ਹਾਂਜੀ। ਉਹਨਾਂ ਹੁੰਦੇ ਹੀ ਨਹੀਂ ਆਸ ਜਿੰਨੀ ਦੇ ਦਿੰਦੇ ਆ ਜੀ। ਹਾਂ, ਬਹੁਤ ਬਹੁਤ ਕੁਝ ਦਿੱਤਾ ਵਾ।
ਪਰਿਵਾਰ ਸੁੱਖ ਸ਼ਾਂਤੀ ਹੈ ਜੀ ਇੱਥੋਂ ਜੋ ਇੱਛਾ ਪੂਰਨ ਹੋਈ ਹੈ ਜੀ?
ਪੂਰੀਆਂ ਇੱਛਾ ਪੂਰੀਆਂ, ਦੋਤੇ ਪੋਤੇ ਸਭ ਕੁਝ ਦਿੱਤਾ ਹੈ ਪਰਮਾਤਮਾ ਨੇ।
ਅਸੀਂ ਤਾਂ 50 ਵਰੇ ਦੇ ਬਾਬੇ ਦੀ ਸੇਵਾ ਕਰਦੇ ਆਉਨੇ ਆ।
ਅੱਛਾ, 50 ਸਾਲ ਹੋ ਗਏ।
ਬਾਬਾ ਜੋ ਆਇਆ ਉਦੋਂ ਦੇ ਹੀ ਆਉਨੇ ਆ।
ਠੀਕ ਹੈ, ਠੀਕ ਹੈ।
ਹਾਂ ਹਾਂ, ਇਹਦੀ ਤੇ ਹੁਣ ਨਵੇਂ ਨਹੀਂ ਲੱਗੇਗੀ।
ਤੇ ਕਾਰਨ ਆਉਣ ਦਾ ਜੀ ਇੰਨੇ ਲੰਮੇ ਸਮੇਂ ਤੋਂ?
ਬਹੁਤ ਬਾਬੇ ਨੇ ਕਿਰਪਾ ਕੀਤੀ ਆ, ਧਰ ਧਰ ਹੀ ਭੁੱਲਦੇ ਆ।
ਅੱਛਾ ਅੱਛਾ।
ਹਾਂ, ਸੱਤ ਜੀ ਕੈਨੇਡਾ ਬੈਠੇ ਆ ਤੇ ਆ ਵਧੀਆ ਕਰੇ।
ਮਤਲਬ ਕਿ ਬਾਬਿਆਂ ਦੀ ਇੱਥੋਂ ਕਿਰਪਾ ਤੁਹਾਡੇ ਤੇ, ਤਾਂ ਹੀ ਆ ਰਹੇ ਹੋ।
ਸੇਵਾਦਾਸ ਦੀ ਕਿਰਪਾ। ਹਾਂ, ਬਾਬਾ ਸੇਵਾਦਾਸ ਘਰੇ ਜਾ ਕੇ ਵੀ ਕਿਰਪਾ ਦੇ ਕੇ ਆਇਆ ਤੇ ਉਹ ਸੁੱਤੇ ਪਏ ਵੀ ਬਾਬਾ ਕਿਰਪਾ, ਬਾਬੇ ਦੀ ਸੇਵਾ ਯਾਦ ਰੱਖਦੇ ਆ।
ਚਲੋ ਵਧੀਆ ਗੱਲ ਆ ਜੀ, ਬਹੁਤ ਜੁੜੇ ਹੋਏ ਆ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਹੋਰ ਠੀਕ ਹੋ ਮਾਤਾ?
ਹਾਂ, ਠੀਕ ਹੈ, ਸਾਰੇ ਠੀਕ ਹੈ ਬੇਟਾ।
ਆਪਾਂ ਕਦੋਂ ਤੋਂ ਆਉਂਦੇ ਜੀ?
ਆਪਾਂ ਨੂੰ ਵੀ ਹੋ ਗਏ 25 30 ਸਾਲ ਤਾਂ ਹੋ ਗਏ।
30 ਸਾਲ ਹੋ ਗਏ ਜੀ।
ਹਾਂਜੀ।
ਤੇ ਕਿਰਪਾ ਫਿਰ ਬਾਬੇ ਦੀ?
ਪੂਰੀ ਕਿਰਪਾ ਬਾਬੇ ਦੀ।
ਜੋ ਮੰਗਦੇ ਹੁੰਦਾ ਪੂਰਾ ਜੀ?
ਵਾਧੂ ਵਾਧੂ, ਵੱਧ ਹੀ ਦਿੰਦੇ ਆ ਮੰਗੇ ਤੋਂ ਵੀ ਜੀ।
ਮੰਗੇ ਤੋਂ ਵੱਧ ਹੀ ਦਿੰਦੇ
ਵੱਧ ਹੀ ਦਿੰਦੇ ਆ, ਹਾਂਜੀ। ਉਹਨਾਂ ਹੁੰਦੇ ਹੀ ਨਹੀਂ ਆਸ ਜਿੰਨੀ ਦੇ ਦਿੰਦੇ ਆ ਜੀ। ਹਾਂ, ਬਹੁਤ ਬਹੁਤ ਕੁਝ ਦਿੱਤਾ ਵਾ।
ਪਰਿਵਾਰ ਸੁੱਖ ਸ਼ਾਂਤੀ ਹੈ ਜੀ ਇੱਥੋਂ ਜੋ ਇੱਛਾ ਪੂਰਨ ਹੋਈ ਹੈ ਜੀ?
ਪੂਰੀਆਂ ਇੱਛਾ ਪੂਰੀਆਂ, ਦੋਤੇ ਪੋਤੇ ਸਭ ਕੁਝ ਦਿੱਤਾ ਹੈ ਪਰਮਾਤਮਾ ਨੇ।
ਸਾਰਾ ਕੁਝ ਦਿੱਤਾ ਹੈ।
ਸਾਰਾ ਕੁਝ ਦਿੱਤਾ ਹੈ। ਹਾਂਜੀ, ਕਿਰਪਾ, ਪੂਰੀ ਕਿਰਪਾ।